ਬਟਾਲਾ ਦੇ ਪਿੰਡ ਕੁਤਵੀ ਨੰਗਲ ਦੇ ਵਿੱਚ ਘਰ ਦੇ ਵਿੱਚ ਇੱਕ ਸਾਈ ਵਿਭਾਗ ਅਤੇ ਪੁਲਿਸ ਵਿਭਾਗ ਨੇ ਛਾਪੇਮਾਰੀ ਕੀਤੀ। ਇਸ ਛਾਪੇਮਾਰੀ ਦੌਰਾਨ ਤਿੰਨ ਸੌ ਜਾਲ ਦੇ ਤਕਰੀਬਨ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ। ਥਾਣਾ ਸਿਵਲ ਆਂਡਰ ਐਸਐਚਓ ਅਤੇ ਆਪਕਾਰੀ ਵਿਭਾਗ ਦੇ ਇੰਸਪੈਕਟਰ ਨੇ ਚੇਕ ਕੀਤਾ ਕਿ ਸੂਤਰਾ ਮਿਦਿਸ ਨੂੰ ਖੇ ਆ ਨਾਦ ਤੋਂ ਦੋ ਗੱਡੀਆਂ ਵਿੱਚ ਸ਼ਰਾਬ ਵਿਹਿੰਦੀ ਜਾ ਰਹੀ ਹੈ। ਇਸ ਦੌਰਾਨ ਛਾਪੇਮਾਰੀ ਕਰਕੇ ਇੱਕ ਘਰ ਦੇ ਵਿੱਚੋਂ ਵੱਖ-ਵੱਖ ਬ੍ਰਾਂਡਾਂ ਦੀਆਂ ਤਕਰੀਬਨ 340 ਪੇਟੀਆਂ ਬਰਾਮਦ ਕੀਤੀਆਂ ਗਈਆਂ। ਥਾਣਾ ਸੋਦਰ ਦੇ ਐਸਐਚਓ ਨੇ ਦੋ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰ ਸਰਦ ਜੀ ਦੱਸ ਦਿਓ ਕਿੰਨੇ ਦਾ ਰੂਫੜੀ ਕਿਹੜੇ ਦੀ ਅੱਜ ਸਾਡੇ ਐਕਸਾਈਟ ਭਾਗ ਦੇ ਨਾਲ ਇੱਕ ਸੱਤਰ ਹਰਮਿੰਦਰ ਸਿੰਘ ਸੀ ਇਹਨਾਂ ਨੂੰ ਇਨਫਰਮੇਸ਼ਨ ਸੀ ਸਾਨੂੰ ਕੁਪੀਆ ਇਨਫਰਮੇਸ਼ਨ ਸੀ ਕਲਪਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਆ ਤੇ ਇਹ ਨੇ ਸ਼ਰਾਬ ਆਇ ਤੋਂ ਕਰੀਬ 31 ਮਾਰਚ ਨੂੰ ਠੇਕੇ ਸਸਤੇ ਹੋਏ ਸੀ ਉਦੋਂ ਠੇਕੇ ਵੱਖੋ-ਵੱਖੇ ਨੂੰ ਬਟਾਉਣਾਂ ਲੈ ਕੇ ਕੱਢੀ ਕੀਤੀ ਸੀ ਤੇ ਅੱਜ ਕਰੀਬ 300 450 ਤੋਂ ਗਈ ਹੈ ਇਹਨਾਂ ਦਾ ਪੋਜੀਟਿਵ ਕੋਖਮਾਰਿਆਂ ਦੀ ਸ਼ਰਾਬ ਜਿਹੜੀ ਉਹ ਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ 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 ਨੇ ਤੇਰੇ ਕੋਲੇ ਮਾਰਕਾ ਦੀ ਪੇਟੀ ਖੜੀ ਹੈ ਤੇ ਕਿੰਨੀਆ ਕਰੀਏ ਇਹ ਵਲੰਡਰ ਪੈਡ ਵਲੰਡਰ ਪੈਡ ਆਫੀ ਮਕਟਾਵਲ ਮਕਟਾਵਲ ਮੈলিউ ਲੈਵਲ ਇਹ ਕਲਬ ਉਸकी ਵਖੋਕਰ ਮਾਰਕੀਆਂ ਨੇ तकरीबन 344 ਚਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਦਾ ਕਿੰਨਾ ਸੇਲ ਜਿੱਤਾਂ ਪਿੰਡਾਂ ਦੇ ਵਿੱਚ ਲੋਕ ਆਂਦੇ ਨੇ ਇਹਨਾਂ ਸਸਤੀਆਂ ਦੇ ਸੀ ਮਹਿੰਗੇ ਭਾਅ ਜਿੱਤਾਂ ਕਿੰਗੂ ਗੋਲਾ ਦੇਤੀ ਪਿੰਡ ਦੇ 4 ਗੋਲਾ ਵੀ ਦਿੰਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਠੀਕਾ ਰਵੇ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਨਹੀਂ ਤੁਸੀਂ ਦੈਨਾਂ ਮੇ ਇੱਕ ਦੋ ਪਰਚੇ ਦਰਜ ਹੈਗੇ ਤੁਹਾਨੂੰ ਦੂਸਰਾ ਵੀ ਆ ਜਿਹੜਾ ਜੰਡਤ ਕਰਦਾ ਆ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਤੁਸੀਂ ਇਹ ਕਾਫੀ ਕਰਤੋਂ ਨਗਾਰੇ ਸੀ ਦੋ ਦਿਨ ਸਾਡ ਨੂੰ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਬਟਾਣਾਂ ਲਿਆ ਕੇ ਦੁਆਕੋ ਟੇਕਿਆਂ ਨੂੰ ਵੇਚਦੇ ਸੀ ਉੱਥੋਂ ਸਸਤੀ ਲੈਣ ਦੇ ਇੱਥੇ ਮਹਿੰਗੀ ਵੇਚਦੇ ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਦੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਤੋਂ ਸਰ ਠੀਕ ਕਿਹ ਸੁਖਰਾਜ ਨਹੀਂ ਮੰਨਦੇ ਸੁਖਰਾਜ ਕਿੰਨੇ ਇਹ ਜੀ ਲੁਸਤੀਆ ਕਿੱਥੋਂ ਖੜੀ ਹੈ ਤੇ ਕਿੰਨੀਆਂ ਐਬਸਕੀਆਂ ਨੇ ਜੀ ਸਾਡਾ ਆਪੇ ਕੋਈ ਮਸਲਾ ਨਹੀਂ ਆਈ ਸਾਨੂੰ ਕਿਤੇ ਕੋਈ ਸੂਚਨਾ ਨਹੀਂ ਆਈ ਆਪਾਂ ਦੇ ਕੋਲ ਐ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤੇ ਉਹਨਾਂ ਦਾ ਪਿੱਛਾ ਕੀਤਾ ਰੱਪੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਚੈਨਲ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨੂੰ ਮਿਆਦੇ ਨਾਲ ਇੱਕ ਸਾਹਿਬ ਜੀ ਟੋਟਾ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁੰਨ ਲਾ ਕੇ ਇੱਥੇ ਰੇਡ ਕਰਵਾਈ ਲਿਆ ਜੀ ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਰਾਣੀਆਂ ਮਿਲ ਗਈਆਂ ਕਿਥੋਂ ਲੈ ਕੇ ਆਉਂਦੀ ਸੀ ਪੇਟੀਆਂ ਇਹ ਹਨ ਇਨਫੋਰਮੇਸ਼ਨ ਅਰੇ ਨਾਲੇ ਤੋਂ ਆਈ ਹੈ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਸੀ ਕਿੰਨੇ ਸਾਲ ਤੋਂ ਕੰਮ ਕਰਦਾ ਕਿੰਨੇ ਜਣੇ ਇਹਦੇ ਚ ਨੌਕਰੀ ਕਰਦੇ ਆ ਵਿੱਚ ਦੋ ਜਣੇ ਜੋ ਕੋਈ ਗੰਦਾ ਵਾ ਇੱਕ ਆਜਾ ਨਾਮ ਕੀ ਕਾਰਵਾਈ ਕਰਦੇ ਵਿੱਚ ਇਹ ਆਪਣੇ ਘਰ ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਮੈਗਨਾ ਕਰ ਲਿਆ ਜੀ ਸਸਨ ਕਾਨੂੰਨੀ ਕਰ ਲਿਆ ਕਿਹੜੀ ਜਗ੍ਹਾ ਘਰ ਹੈ ਨਾਲ ਇਹ ਕੁਤਵੀ ਨੰਗਲ ਪਿੰਡ ਹੈ ਓਕੇ ਠੀਕ ਹੈ ਭਾਜੀ ਬਟਾਲਾ ਦੇ ਪਿੰਡ ਕੁਤਵੀ ਨੰਗਲ ਦੇ ਵਿੱਚ ਜੀ ਘਰ ਦੇ ਵਿੱਚ ਇਕਾਈ ਵਿਭਾਗ ਅਤੇ ਪੁਲਿਸ ਵਿਭਾਗ ਨੇ ਛਾਪੇ ਮਾਰੀ ਕੀਤੀ ਇਹ ਛਾਪੇਮਾਰੀ ਦੌਰਾਨ 300 ਜਾਲਦਈ ਤਕਰੀਬਨ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ। ਥਾਣਾ ਸਿਵਲ ਆਈਂਦੇ ਐਸਐਚਓ ਤੇ ਆਪਕਾਰੀ ਵਿਭਾਗ ਦੇ ਇਨਸਪੈਕਟਰ ਨੇ ਦੱਸਿਆ ਕਿ ਤੁਸ਼ਨਾ ਮਿਦਿਸਨਾਂ ਨੂੰ ਇਹ ਨਾਗਾ ਤੋਂ ਦੋ ਗੱਡੀਆਂ ਵਿੱਚ ਸ਼ਰਾਬ ਦੀ ਹੰਦੀ ਜਾਰੀ ਹੈ। ਇਸ ਦੌਰਾਨ ਛਾਪੇਮਾਰੀ ਕਰਕੇ ਇੱਕ ਘਰ ਦੇ ਵਿੱਚੋਂ ਵੱਖ-ਵੱਖ ਬ੍ਰਾਂਡਾਂ ਦੀਆਂ ਤਕਰੀਬਨ 340 ਪੇਟੀਆਂ ਬਰਾਮਦ ਕੀਤੀਆਂ ਗਈਆਂ। ਥਾਣਾ ਸੋਦਰ ਦੇ ਐਸਐਚਓ ਨੇ ਦੋ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰਜ ਦੱਸ ਦਿਓ ਕਿੰਨੇ ਗਾਰੂ ਫੜੀ ਕਿਹੜੇ ਰੀ? ਅੱਜ ਸਾਡੇ ਐਕਸਰਸਾਈਜ਼ ਭਾਗ ਦੇ ਨਾਲ ਸਤਜਿੰਦਰ ਸਿੰਘ ਜਿਨ੍ਹਾਂ ਨੂੰ ਇਨਫਰਮੇਸ਼ਨ ਸੀ ਸਾਨੂੰ ਕੁਝ ਹੋਰ ਇਨਫਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਵਾਕੇ ਜਿਹੜਾ ਵੇਚ ਰਿਆ ਤੇ ਇੰਨੇ ਸਿਰਾਵਾਂ ਇਤੋਂ ਕਰੀ ਬਤ ਅਕਾਤੀ ਮਾਰਜਰ ਛੇਕੇ ਸਸਤੇ ਹੋਏ ਸੀ ਉਦੋਂ ਅੱਕੇ ਵੱਖੋ ਪੱਤੇ ਕੇ ਨੂੰ ਬਟਾਉਣਾਂ ਲੈ ਕੇ ਕੱਟੀ ਕੀਤੀ ਸੀ ਤੇ ਅੱਜ ਤਰੀਕ 300 350 ਦੀ ਹੈ ਇਹ ਹੀ ਕਪੂਤੀ ਵਾਹ ਕੁਮਾਰਪਿਆ ਦੀ ਸ਼ਰਾਬ ਜਿਹੜੀ ਉਹ ਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪੱਤਾ ਜਿਹੜਾ ਦੇ ਦੇ ਜੇਰੇ ਕਿਹੜੇ ਕਿਹੜੇ ਮਾਰਕਾ ਦੀ ਪੇਟੀ ਖੜੀ ਹੈ ਤੇ ਕਿੰਨੀਆਂ ਕਿੰਨੀਆਂ ਹੈ ਇਹ ਬਲੰਡਰ ਪੈਡ ਬਲੰਡਰ ਪੈਡ ਆਰਸੀ ਮਕਟਾਵਲ ਮਕਟਾਵਲ ਮਿਡਲ ਲੈਵਲ ਇਹ ਕਲਬ ਉਸकी ਵਖੋਕਰ ਮਾਰਕੀਆਂ ਦੀਆਂ तकरीबन 344 ਚਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਦਰ ਇਹਨਾਂ ਸੇਲ ਜਿੱਥੇ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ ਇਹਨਾਂ ਸਸਤੀਆਂ ਰਹਿ ਸੀ ਮਹਿੰਗੇ ਭਾਜ ਜਿੱਤਾ ਗਿੰਦੂ ਗੋਲਾਂ ਦੇ ਸੀ ਪਿੰਡ ਦੇ ਚਾਰ ਗੋਲ ਲੈਂਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਕੀ ਕਰ ਰਵੇ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਲਿਖੇ ਦੰਮੀ ਇੱਕ ਦੋ ਪਰਚੇ ਦਰਜ ਹੈਗੇ ਤੁਹਾਨੂੰ ਦੂਸਰਾ ਵੀ ਆ ਜਰਾ ਗ੍ਰੈਂਟ ਚਾਰਾ ਆ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹ ਤੁਹਾਨੂੰ ਕਾਫੀ ਚਿਰ ਤੋਂ ਤੋਂ ਨਗਾ ਰਹੇ ਸੀ ਦੋ ਦਿਨ ਸਾਤ ਨੂੰ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਬਟਾਲਿਆਂ ਲਿਆ ਕੇ ਨਵਕੋ ਚੇਕਿਆਂ ਨੂੰ ਵੇਚਦੇ ਸੀ ਉਥੋਂ ਸਸਤੀ ਲੈਣ ਦੇ ਤੇ ਮਹਿੰਗੀ ਵੇਚਦੇ ਇਹ ਦੋਹਾਂ ਕਾਰੋਬਾਰ ਇਹ ਕਰਦੇ ਹੁੰਦੇ ਜੈਸਰਾ ਵਿੱਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਦੋਸਤ ਠੀਕ ਕਿ ਸੁਭਰਾਜ ਨੂੰ ਮੰਨਦੇ ਪਾਕਿਨ ਜਿਹਨ ਮਿਸਤੀ ਹੈ ਕਿੱਥੋਂ ਹੋਣੀ ਕਿ ਕਿੰਨੀ ਹੈ ਇਸਕੀ ਦੀ ਜੀ ਸਾਡਾ ਆਪਰੇ ਇਨਫੋਰਮੇਸ਼ਨ ਆਈ ਹੈ ਕਿ ਕੋਈ ਕੁਝ ਸੂਚਨਾ ਆਈ ਸੀ ਆਪਣੇ ਵੱਲੋਂ ਅਈ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤਈ ਉਹਨਾਂ ਦਾ ਪਿੱਛਾ ਕੀਤਾ ਰਾਪੀ ਸਾਡੇ ਕੋਲ ਪੋਰਟ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਚੈਨਲ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ 11 12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ ਨਾਲ ਇੱਕ ਸ਼ਾਹੀ ਜਿਹੜਾ ਕੰਪਿਊਟਰ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁਣੇ ਲਾ ਕੇ ਇੱਥੇ ਡੇਟ ਕਰਵਾਈ ਜਾ ਜੀ ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲ ਜਾਂਦੀਆਂ ਕਿੱਥੋਂ ਲੈ ਕੇ ਆਉਂਦੀ ਸੀ ਇਹ ਇਹ ਹਨ ਉਹ ਇੰਫੋਰਮੇਸ਼ਨ ਅਜ ਨਾਲੇ ਤੋਂ ਆਈ ਹੈ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਸੀ ਤਿੰਨ ਸਾਲ ਤੋਂ ਕੰਮ ਕਰਦਾ ਕਿੰਨੇ ਜਣੇ ਇਹਦੇ ਵਿੱਚ ਰਹਿਦੇ ਵਿੱਚ ਦੋ ਜਣੇ ਤੇ ਪਿੰਦਾ ਵਾ ਤੇ ਇੱਕ ਆਜਾ ਨਾਲ ਮੁਰਾ ਕੀ ਕਾਰਵਾਈ ਇਹ ਘਰ ਦੇ ਵਿੱਚ ਇਹ ਆਪਣੇ ਘਰ ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਨਾਲ ਕਰ ਲਿਆ ਜੀ ਪ੍ਰਸ਼ਾਸਨ ਨਾਲ ਵੀ ਕਰ ਲਿਆ ਬਗਿਹੜੀ ਜਗਾ ਘਰ ਇਹਨਾਂ ਦਾ ਇਹ ਕੁਤਬੀ ਨਗਰ ਪਿੰਡ ਦਾ ਠੀਕ ਹੈ ਭਾਜੀ